ਬੰਗਲਾਦੇਸ਼ ਦੇ ਵਿੱਚ ਹੋਏ ਹਿੰਦੂਆਂ ਤੇ ਹਮਲੇ ਨੂੰ ਲੈ ਕੇ ਲਗਾਤਾਰ ਜਿਹੜਾ ਮਾਮਲਾ ਵੱਧਦਾ ਜਾ ਰਿਹਾ। ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਵੀ ਉਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ।
ਮੁਸਲਮਾਨ ਸੰਗਠਨ ਜਿੱਥੇ ਵੀ ਹੈਗੇ ਜਿਹੜੇ ਦੇਸ਼ ਦੇ, ਉੱਥੇ ਹਿੰਦੂਆਂ ਦੀ ਆਬਾਦੀ ਲਗਾਤਾਰ ਘਟ ਰਹੀ ਹੈ। ਇਹ ਸਾਰੀ ਦੁਨੀਆ ਨੂੰ ਪਤਾ ਹੈ, ਕੋਈ ਅਸੀਂ ਅੱਡ ਨਹੀਂ ਕਹਿ ਰਹੇ, ਜੋ ਸੱਚਾਈ ਹੈ।
ਭਵਾਨੀਗੜ੍ਹ ਦੇ ਵਿੱਚ ਅਸੀਂ ਇੱਕ ਸਨਾਤਨ ਮਹਾਸਭਾ ਦਾ ਗਠਨ ਕੀਤਾ ਹੈ, ਜਿਹਦੇ ਵਿੱਚ ਸਾਰੀਆਂ ਸੰਸਥਾਵਾਂ ਦੇ ਸਾਰੇ ਹੀ ਅਸੀਂ ਦੋ ਦੋ ਮੈਂਬਰ ਲੈ ਕੇ ਅੱਜ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਹਿੰਦੂ ਭਾਈਚਾਰੇ ਦੇ ਲੋਕ, ਸਨਾਤਨੀ ਲੋਕ ਇਕੱਠੇ ਹੋਏ ਸੀ। ਔਰ ਸਾਡਾ ਇੱਕੋ ਹੀ ਇਹੀ ਸੀ ਵੀ ਜਿਹੜੇ ਇੱਕ ਸੰਕੇਤਕ ਤੌਰ ਤੇ ਅਸੀਂ ਪ੍ਰਦਰਸ਼ਨ ਕੀਤਾ ਹੈ ਵੀ ਹਿੰਦੂਆਂ ਦੇ ਉੱਤੇ ਜਿਹੜੇ ਅਤਿਆਚਾਰ ਬੰਗਲਾਦੇਸ਼ ਦੇ ਵਿੱਚ ਯੂਨਸ ਸਰਕਾਰ ਕਰ ਰਹੀ ਹੈ, ਉਹ ਬਹੁਤ ਨਿੰਦਣਯੋਗ ਨੇ।
ਬੰਗਲਾਦੇਸ਼ ਦੇ ਵਿੱਚ ਹੋਏ ਹਿੰਦੂਆਂ ਤੇ ਹਮਲੇ ਨੂੰ ਲੈ ਕੇ ਲਗਾਤਾਰ ਜਿਹੜਾ ਮਾਮਲਾ ਵੱਧਦਾ ਜਾ ਰਿਹਾ। ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਵੀ ਉਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਅੱਜ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਰੋਸ ਮਾਰਚ ਵੀ ਕੱਢਿਆ ਗਿਆ ਹਿੰਦੂਆਂ ਖਿਲਾਫ ਬੰਗਲਾਦੇਸ਼ 'ਚ ਹੋ ਰਹੇ ਅਤਿਆਚਾਰ ਨੂੰ ਲੈ ਕੇ। ਕਿਵੇਂ ਦੇਖਦੇ ਹੋ ਲਗਾਤਾਰ, ਕਿਉਂਕਿ ਅਹ, ਇਹ ਦੇਸ਼ ਦੀ ਗੱਲ ਕਰੀਏ ਇੱਕ ਸਮਝਿਆ ਜਾਂਦਾ, ਪਰ ਅਜਿਹੇ ਇਲਾਕਿਆਂ ਦੇ ਵਿੱਚ ਐਦਾਂ ਦਾ ਅਤਿਆਚਾਰ ਕਰਨੇ
ਦੇਖੋ ਜੀ, ਇਹ ਗੱਲ ਹੈ ਵੀ ਇਸ ਟਾਈਮ ਜੇ ਅਸੀਂ ਬੰਗਲਾਦੇਸ਼ ਨੂੰ ਲੈ ਕੇ ਅਸੀਂ ਕਰ ਰਹੇ ਹਾਂ, ਵੈਸੇ ਤਾਂ ਸਾਰੇ ਪਾਸੇ ਜਿੱਥੇ ਵੀ ਆਪਣਾ ਮੁਸਲਮਾਨ ਸੰਗਠਨ ਜਿੱਥੇ ਵੀ ਹੈਗੇ ਜਿਹੜੇ ਦੇਸ਼ ਦੇ, ਉੱਥੇ ਹਿੰਦੂਆਂ ਦੀ ਆਬਾਦੀ ਲਗਾਤਾਰ ਘਟ ਰਹੀ ਹੈ। ਇਹ ਸਾਰੀ ਦੁਨੀਆ ਨੂੰ ਪਤਾ ਹੈ, ਕੋਈ ਅਸੀਂ ਅੱਡ ਨਹੀਂ ਕਹਿ ਰਹੇ, ਜੋ ਸੱਚਾਈ ਹੈ। ਬੰਗਲਾਦੇਸ਼ ਦੇ ਵਿੱਚ ਕਾਫੀ ਹਾਲਾਤ ਮਾੜੇ ਨੇ ਸਾਡੇ ਹਿੰਦੂ ਭਾਈਆਂ ਦੀ। ਅਸੀਂ ਉਹਨੂੰ ਦੇਖਦੇ ਹੋਏ ਅੱਜ ਅਸੀਂ ਜਿਹੜਾ ਹੈ ਰੋਸ ਮਾਰਚ ਕੱਢਿਆ ਹੈਗਾ ਤੇ ਸਾਰੀਆਂ ਸੰਸਥਾਵਾਂ ਜਿਹੜੀਆਂ ਸਾਡੀਆਂ ਹੈਗੀਆਂ, ਧਾਰਮਿਕ ਸੰਸਥਾਵਾਂ ਜਾਂ ਮੰਦਿਰ ਕਮੇਟੀਆਂ, ਸਾਰਿਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ। ਅਸੀਂ ਸਾਰੇ ਰਲ ਕੇ ਇਹ ਜਿਹੜੀ ਸੰਸਥਾ ਅਸੀਂ ਰੋਸ ਮਾਰਚ ਕੱਢਿਆ ਹੈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ, ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਬੰਗਲਾਦੇਸ਼ ਦੇ ਆਪਣਾ ਜਿਵੇਂ ਵੀ ਹੋ ਸਕੇ ਉੱਥੇ ਜਿਹੜੇ ਹਿੰਦੂਆਂ 'ਤੇ ਅੱਤਿਆਚਾਰ ਹੋ ਰਿਹਾ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ, ਉਹ ਰੋਕਿਆ ਜਾਵੇ। ਸਾਡੀ ਇਹੀ ਬੇਨਤੀ ਹੈ ਜੀ।
ਕਿਵੇਂ ਦੇਖਦੇ ਹੋ ਲਗਾਤਾਰ ਇਦਾਂ ਦੇ ਜਿਹੜੇ ਮਾਮਲੇ ਸਾਹਮਣੇ ਆਉਂਦੇ ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਮਾਹੌਲ ਭੜਕਾਉਣ ਦੀ ਵੀ ਜਿਹੜੀ ਕੋਸ਼ਿਸ਼?
ਅੱਜ ਸਾਡੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਅਸੀਂ ਇੱਕ ਸਨਾਤਨ ਮਹਾਸਭਾ ਦਾ ਗਠਨ ਕੀਤਾ ਹੈ, ਜਿਹਦੇ ਵਿੱਚ ਸਾਰੀਆਂ ਸੰਸਥਾਵਾਂ ਦੇ ਸਾਰੇ ਹੀ ਅਸੀਂ ਦੋ ਦੋ ਮੈਂਬਰ ਲੈ ਕੇ ਅੱਜ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਹਿੰਦੂ ਭਾਈਚਾਰੇ ਦੇ ਲੋਕ, ਸਨਾਤਨੀ ਲੋਕ ਇਕੱਠੇ ਹੋਏ ਸੀ। ਔਰ ਸਾਡਾ ਇੱਕੋ ਹੀ ਇਹੀ ਸੀ ਵੀ ਜਿਹੜੇ ਇੱਕ ਸੰਕੇਤਕ ਤੌਰ ਤੇ ਅਸੀਂ ਪ੍ਰਦਰਸ਼ਨ ਕੀਤਾ ਹੈ ਵੀ ਹਿੰਦੂਆਂ ਦੇ ਉੱਤੇ ਜਿਹੜੇ ਅਤਿਆਚਾਰ ਬੰਗਲਾਦੇਸ਼ ਦੇ ਵਿੱਚ ਯੂਨਸ ਸਰਕਾਰ ਕਰ ਰਹੀ ਹੈ, ਉਹ ਬਹੁਤ ਨਿੰਦਣਯੋਗ ਨੇ, ਕਿਉਂਕਿ ਅੱਜ ਗਲੋਬਲ ਗਲੋਬਲਾਈਜੇਸ਼ਨ ਸਾਰੇ ਵਰਲਡ ਦੀ ਹੋਈ ਹੋਈ ਹੈ। ਕੋਈ ਜਾਤ ਪਾਤ ਜਾਂ ਇਸ ਤਰੀਕੇ ਦਾ ਕਿਸੇ ਜਗ੍ਹਾ ਤੇ ਮੁੱਦਾ ਨਹੀਂ, ਪਰ ਜਿੱਥੇ ਦੇ ਉਸ ਘਟਨਾਵਾਂ ਦੀਆਂ ਜਿੱਥੇ ਬੰਗਲਾਦੇਸ਼ ਦੇ ਵਿੱਚ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਬੁਰੀ ਤਰ੍ਹਾਂ ਹਿੰਦੂਆਂ ਨੂੰ ਦਰੜਿਆ ਜਾ ਰਿਹਾ ਹੈ, ਮਾਰਿਆ ਜਾ ਰਿਹਾ ਹੈ, ਉਹਨਾਂ ਦੇ ਮੰਦਰ ਢਾਹੇ ਜਾ ਰਹੇ ਨੇ।
ਅਸੀਂ ਇਸ ਦੇ ਖਿਲਾਫ ਬਹੁਤ ਜ਼ੋਰਦਾਰ ਅੱਜ ਪ੍ਰਦਰਸ਼ਨ ਭਵਾਨੀਗੜ੍ਹ ਵਿਖੇ ਕੀਤਾ ਹੈ ਔਰ ਅਸੀਂ ਅ, ਰਾਸ਼ਟਰਪਤੀ ਜੀ ਨੂੰ ਇੱਕ ਮੈਮੋਰੰਡਮ ਦੇਣ ਜਾ ਰਹੇ ਹਾਂ, ਜਿਹਦੇ ਨਾਲ ਵੀ ਇਹ ਸਾਡੇ ਅ, ਸਾਡੇ ਉਹ ਸਰਕਾਰ ਨਾਲ, ਬੰਗਲਾਦੇਸ਼ ਸਰਕਾਰ ਨਾਲ ਗੱਲਬਾਤ ਕਰਕੇ ਜਿਸ ਤਰ੍ਹਾਂ ਵੀ ਹੋਵੇ ਉੱਥੇ ਦੇ ਹਿੰਦੂਆਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਨਿਸ਼ਚਿਤ ਕੀਤੀ ਜਾਵੇ, ਤਾਂ ਜੋ ਹਿੰਦੂਆਂ ਨੂੰ ਉੱਥੇ ਰਹਿਣ ਦੇ ਵਿੱਚ ਜਾਂ ਉੱਥੇ ਕਾਰੋਬਾਰ ਕਰਨ ਦੇ ਵਿੱਚ ਦਿੱਕਤ ਨਾ ਆਵੇ ਔਰ ਜਿਹੜੀਆਂ ਇਹ ਨਿਰਦੋਸ਼ਾਂ ਦੀਆਂ ਹੱਤਿਆਵਾਂ ਹੋ ਰਹੀਆਂ ਨੇ ਇਹ ਰੋਕੀਆਂ ਜਾਣ। ਇਸੇ ਪ੍ਰਦਰਸ਼ਨ ਦੇ ਬਾਅਦ ਇਸੇ ਲਈ ਅਸੀਂ ਅੱਜ ਇਹ ਸਾਰੇ ਸ਼ਹਿਰ 'ਚ ਪ੍ਰਦਰਸ਼ਨ ਕੀਤਾ।
ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤਾਂ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਰੋਸ ਮਾਰਚ ਕੱਢਿਆ ਗਿਆ ਤਾਂ ਕਿ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਤਾਂ ਕਿ ਅਜਿਹਾ ਮਾਹੌਲ ਖਰਾਬ ਨਾ ਹੋ ਸਕੇ। ਸੰਗਰੂਰ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।